ਅਸਲਾਮੁ ਅਲੈਕੁਮ। ਹੋਰ ਜੀ ਕੀ ਹਾਲ ਆ? ਠੀਕ ਠਾਕ ਹੋ? ਸਵਾਗਤ ਆ ਤੁਹਾਡਾ Sabar Lace Agency Malerkotla Punjab India ਤੇ ਜੀ। ਕਾਫੀ ਮਾਲ ਆਇਆ, ਕਾਫੀ ਕੁਆਂਟੀਟੀ ਦੇ ਅੰਦਰ ਔਰ ਕਾਫੀ ਡਿਜ਼ਾਈਨ ਆਏ ਨੇ ਬਹੁਤ ਜ਼ਿਆਦਾ। ਔਰ ਤੁਹਾਨੂੰ ਪਤਾ ਵੀ ਆ ਵੀ ਆਪਣੇ ਕੋਲ ਡਿਜ਼ਾਈਨ ਬਹੁਤ ਜ਼ਿਆਦਾ ਨੇ ਔਰ ਇੱਕ ਇੱਕ ਡਿਜ਼ਾਈਨ ਦੀ ਕਾਫੀ ਕੁਆਂਟੀਟੀ ਵੀ ਆ, ਕਿਉਂਕਿ ਪੂਰੇ ਪੰਜਾਬ ਦੇ ਅੰਦਰ ਇਹ ਲੈਸਾਂ ਦੀ ਏਜੰਸੀ ਆ। ਤੁਸੀਂ ਕਿਸੇ ਕਿਸਮ ਦੀ ਵੀ ਲੈਸ ਆਨਲਾਈਨ ਵੀ ਮੰਗਾ ਸਕਦੇ ਹੋ। ਇੱਥੇ ਹੋਲਸੇਲ ਦੇ ਵਿੱਚ ਲੈਸਾਂ ਮਿਲਦੀਆਂ ਨੇ, ਰਿਟੇਲ ਦੇ ਵਿੱਚ ਨਹੀਂ ਮਿਲਦੀਆਂ। ਕਈ ਵਿਚਾਰੇ ਆ ਕੇ ਫੋਨ ਕਰਦੇ ਨੇ ਵੀ ਰਿਟੇਲ ਦੇ ਵਿੱਚ ਨਹੀਂ, ਟੋਟਲ ਹੋਲਸੇਲ। ਜਿਹੜੇ ਦੁਕਾਨਦਾਰ ਹੋਲਸੇਲਰ ਨੇ, ਹੋਲਸੇਲ ਦੇ ਵਿੱਚ ਲੈਸਾਂ ਵੇਚਦੇ ਨੇ ਉਹਨਾਂ ਵਾਸਤੇ, ਜਾਂ ਜਿਹੜੇ ਰਿਟੇਲ ਦੇ ਵਿੱਚ ਵੇਚਦੇ ਨੇ ਲੈਸਾਂ ਉਹਨਾਂ ਵਾਸਤੇ, ਜਾਂ ਜਿਹੜੇ ਆਨਲਾਈਨ ਲੈਸਾਂ ਵੇਚਦੇ ਨੇ ਉਹ ਉਹਨਾਂ ਵਾਸਤੇ, ਜਾਂ ਜਿਹੜੇ ਬੁਟੀਕ ਵਾਲੇ ਨੇ ਉਹਨਾਂ ਵਾਸਤੇ, ਉਹੀ ਸਿਰਫ ਆਉਣ। ਔਰ ਉਹਨਾਂ ਲੋਕਾਂ ਨੂੰ ਹੀ ਤੁਸੀਂ ਵੀਡੀਓ ਸ਼ੇਅਰ ਕਰਿਆ ਕਰੋ ਜਿਹੜੇ ਸਿਰਫ ਹੋਲਸੇਲਰ ਨੇ ਜਾਂ ਬੁਟੀਕ ਵਾਲੇ ਨੇ, ਵੱਡੇ ਹੋਲਸੇਲਰ ਨੇ ਉਹਨਾਂ ਨੂੰ, ਕਿਉਂਕਿ ਉਰੇ ਕਾਫੀ ਕੁਆਂਟੀਟੀ ਹੁੰਦੀ ਆ। ਤੁਸੀਂ ਦੇਖ ਵੀ ਸਕਦੇ ਹੋ ਕਾਫੀ ਕੁਆਂਟੀਟੀ, ਹਰ ਚੀਜ਼ ਦੀ ਕੁਆਂਟੀਟੀ ਆ। ਅੱਜ ਜਿਹੜਾ ਡਿਜ਼ਾਈਨ ਦਿਖਾਉਣ ਜਾ ਰਹੇ ਹਾਂ, ਉਹ ਆਹ ਵਾਲਾ ਦੇਖ ਸਕਦੇ ਹੋ, ਔਰਗੰਜ਼ਾ ਦਾ, ਕਾਫੀ ਕੁਆਂਟੀਟੀ ਦੇ ਅੰਦਰ ਦੇਖ ਸਕਦੇ ਹੋ, ਮਲਟੀ ਦੇ ਵਿੱਚ ਆਇਆ ਜੀ ਇੰਨਾ ਮਾਲ ਜੀ, ਕਈ ਪਾਰਸਲ ਤੇ ਇਹ ਦੇਖ ਸਕਦੇ ਹੋ। ਆਹ ਵਾਲਾ ਡਿਜ਼ਾਈਨ ਆ ਕਾਫੀ ਕੁਆਂਟੀਟੀ ਦੇ ਅੰਦਰ ਜੀ। ਇਹ ਜਾਣੀ ਕਿ ਇੱਕ ਇੱਕ ਕਲਰ ਦੇ ਵਿੱਚ ਤੁਹਾਨੂੰ 100-100 ਪੀਸ, 500 ਪੀਸ, 1000 ਪੀਸ ਇੱਕ ਇੱਕ ਕਲਰ ਦੇ ਵਿੱਚ ਤੁਸੀਂ ਆਰਡਰ ਤੇ ਵੀ ਬਣਵਾ ਸਕਦੇ ਹੋ, ਕਿਉਂਕਿ ਇਹ ਏਜੰਸੀ ਆ ਪੂਰੇ ਪੰਜਾਬ ਦੇ ਅੰਦਰ ਲੈਸਾਂ ਦੀ। ਕਿਤੇ ਵੀ ਤੁਹਾਨੂੰ ਜਾਣ ਦੀ ਹੁਣ ਜ਼ਰੂਰਤ ਨਹੀਂ ਹੈਗੀ, ਨਾ ਹਰਿਆਣਾ, ਨਾ ਕਿਤੇ ਹੋਰ ਇਲਾਕਿਆਂ 'ਚ, ਨਾ ਮਹਾਰਾਸ਼ਟਰ, ਨਾ ਗੁਜਰਾਤ, ਨਾ ਰਾਜਸਥਾਨ, ਨਾ ਦਿੱਲੀ, ਕਿਤੇ ਜਾਣ ਦੀ ਜ਼ਰੂਰਤ ਨਹੀਂ। ਪੰਜਾਬ ਦੇ ਅੰਦਰ ਜ਼ਿਲ੍ਹਾ ਮਲੇਰਕੋਟਲਾ, ਯਾਦ ਰੱਖਿਓ, ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਇਹ ਏਜੰਸੀ ਆ, Sabar Lace Agency, Sabar Lace Agency। ਕਿਉਂਕਿ ਹੋਲਸੇਲ ਲੈਸਾਂ ਹੋਰ ਵੀ ਜਗ੍ਹਾ ਮਿਲਦੀਆਂ ਹੋਣਗੀਆਂ, ਠੀਕ ਆ, ਵਧੀਆ, ਆਪਦੀ ਜਗ੍ਹਾ ਬਹੁਤ ਵਧੀਆ ਨੇ, ਲੇਕਿਨ ਪੰਜਾਬ ਦੇ ਅੰਦਰ ਇਹ ਲੈਸਾਂ ਦੀ ਏਜੰਸੀ ਆ। ਤੁਸੀਂ ਉਰੇ ਆਓ, ਤੁਹਾਨੂੰ ਕਾਫੀ ਰੇਟਾਂ ਦੇ ਉੱਪਰ, ਬਹੁਤ ਘੱਟ ਰੇਟਾਂ ਦੇ ਉੱਪਰ ਤੁਹਾਨੂੰ ਮਾਲ ਮਿਲੂਗਾ ਜੀ। ਠੀਕ ਆ ਜੀ, ਇਸ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਉਹਨਾਂ ਲੋਕਾਂ ਤੱਕ ਜਿਹੜੇ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਨੇ। ਆਹ ਵਾ ਸਾਡਾ ਐਡਰੈਸ ਆ, ਦੋਨੇ ਨੰਬਰ ਦਿੱਤੇ ਹੋਏ ਨੇ, ਚੈਨਲ ਨੂੰ ਫੋਲੋ ਵੀ ਕਰ ਲਿਓ ਤੇ ਇਹ ਨੰਬਰ ਨੇ ਦੋਨੇ। ਆਹ ਕਾਰਡ ਦਿਖਾ ਕੇ ਆ ਜਿਓ, ਇਹ ਕਾਰਡ ਦੀ ਸਕਰੀਨਸ਼ਾਟ ਲੈ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਠੀਕ ਹੈ ਜੀ, Sabar Lace Agency Malerkotla, ਜ਼ਿਲ੍ਹਾ ਮਲੇਰਕੋਟਲਾ, ਯਾਦ ਰੱਖਿਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਫੋਲੋ ਕਰ ਦਿਓ। ਅਗਰ ਤੁਹਾਨੂੰ ਸਾਡੀ ਅਗਲੀ ਵੀਡੀਓ ਦੇਖਣੀ ਹੈ ਤਾਂ ਸਾਡੇ ਚੈਨਲ ਨੂੰ ਫੋਲੋ ਕਰ ਲਿਓ, ਤਾਂ ਤੁਹਾਨੂੰ ਅਗਲੀ ਵੀਡੀਓ ਵੀ ਮਿਲ ਜਾਇਆ ਕਰੂਗੀ। WhatsApp ਦੇ ਉੱਪਰ ਤੁਸੀਂ ਘਰ ਬੈਠੇ ਬਿਠਾਏ ਆਨਲਾਈਨ ਵੀ ਲੈਸਾਂ ਮੰਗਾ ਸਕਦੇ ਹੋ, ਜਿੰਨੀਆਂ ਮਰਜ਼ੀ ਮੰਗਾ ਸਕਦੇ ਹੋ, ਇੱਕ ਪਾਰਸਲ, ਦੋ ਪਾਰਸਲ, ਤਿੰਨ ਪਾਰਸਲ। ਤੁਹਾਨੂੰ ਕੁਆਂਟੀਟੀ ਤੁਹਾਨੂੰ ਪਤਾ ਹੀ, ਸਾਡੀ ਪਿਛਲੀ ਵੀਡੀਓ ਤੁਸੀਂ ਚੈੱਕ ਕਰ ਸਕਦੇ ਹੋ, ਸਾਰੀਆਂ ਵੀਡੀਓ ਕਾਫੀ ਕੁਆਂਟੀਟੀ ਦੇ ਅੰਦਰ, ਇੱਕ ਦੋ ਥਾਂ ਨਹੀਂ ਜੀ ਉਰੇ ਦਿਖਾਏ ਜਾਂਦੇ, ਉਹਦਾ ਕਾਫੀ ਕੁਆਂਟੀਟੀ ਦੇ ਅੰਦਰ ਮਾਲ ਆ, ਜਿੰਨਾ ਮਰਜ਼ੀ ਮਾਲ ਜੀ। ਸ਼ੁਕਰੀਆ ਜੀ, ਧੰਨਵਾਦ ਜੀ।